ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ BA semester first Punjab University Chandigarh private students ਔਰ ਜਿਨ੍ਹਾਂ ਦੀ ਰੀਪੇਅਰ ਸਟੂਡੈਂਟ ਨੇ, ਜਿਹੜੇ ਬੱਚੇ ਨੇ ਰੀਪੇਅਰ ਹੈ ਜਾਂ ਜਿਹੜੇ ਕੈਂਡੀਡੇਟਸ ਪ੍ਰਾਈਵੇਟ ਐਗਜ਼ਾਮ ਦੇਣਗੇ, ਉਹਨਾਂ ਦੇ ਲਈ BA semester first Chandigarh University ਦੇ ਲਈ ਆਪਾਂ ਪੰਜਾਬੀ ਕੰਪਲਸਰੀ ਦਾ ਜਿਹੜੇ ਕਿ model test paper and previous year question paper ਲੈ ਕੇ ਆਏ ਹਾਂ। ਠੀਕ ਹੈ, previous year question paper ਤੇ ਮਾਡਲ ਟੈਸਟ ਪੇਪਰ, ਕਿਉਂਕਿ ਇਹਨਾਂ ਦੇ ਵਿੱਚ ਤੁਹਾਨੂੰ ਆਈਡੀਆ ਹੋ ਜਾਣਾ ਵੀ ਕਿੱਦਾਂ ਦੇ ਕੁਐਸਚਨਸ ਆਉਂਦੇ ਨੇ, ਕਿਵੇਂ ਕੁਐਸਚਨਸ ਰਿਪੀਟ ਹੁੰਦੇ ਨੇ, ਠੀਕ ਹੈ, ਤੇ ਕਿਹੜੇ ਕਿਹੜੇ ਕੁਐਸਚਨਸ ਨੇ, ਕਿਹੜੀ ਪ੍ਰਸੰਗ ਸਹਿਤ ਵਿਆਖਿਆ ਤੇ ਪ੍ਰਸੰਗ ਸਹਿਤ ਵਿਆਖਿਆ। ਜਿਵੇਂ ਸਟੂਡੈਂਟਸ ਤੁਹਾਡੇ ਵੈਸੇ ਪਾਸਿੰਗ ਫਾਰਮੂਲਾ ਮੈਂ ਅਲੱਗ ਤੋਂ ਵੀਡੀਓ ਅਪਲੋਡ ਕਰੂੰਗੀ ਤੇ ਇਹਦੇ ਵਿੱਚ ਵੀ ਤੁਹਾਨੂੰ ਦੱਸ ਦਿੰਦੀ ਹਾਂ ਕਿ ਤੁਹਾਡੇ 50 ਦਾ ਟੋਟਲ ਆ, 45 ਦਾ ਰਿਟਨ ਤੁਹਾਡਾ ਐਗਜ਼ਾਮ ਹੋਣਾ, ਜਿਹਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਤੁਹਾਡੇ 16। 16 ਮਾਰਕਸ ਲੈਣ ਦੇ ਲਈ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਤੇ ਪ੍ਰਸੰਗ ਸਹਿਤ ਵਿਆਖਿਆ ਦੇ ਨਾਲ ਹੀ ਕੇਂਦਰੀ ਭਾਵ ਉਹਨਾਂ ਦਾ ਹੀ, ਉਹਨਾਂ ਕਵਿਤਾ ਜਿਨ੍ਹਾਂ ਦਾ ਕਵਿਤਾਵਾਂ ਦਾ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰੋਗੇ, ਉਹਨਾਂ ਦੇ ਹੀ ਕੇਂਦਰੀ ਭਾਵ ਕਰ ਲੈਣੇ ਨੇ, ਉਹਨਾਂ ਦੇ ਹੀ ਜਿਹੜੇ ਕਿ ਕਵਿਤਾ ਦਾ ਸਾਰ ਕਰ ਲੈਣਾ, ਕਿਉਂਕਿ ਤੁਹਾਨੂੰ ਇੱਕ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ ਦੋ ਕੁਐਸਚਨ ਆਉਣੇ ਨੇ, ਜਿਹਦੇ ਵਿੱਚ ਤੁਸੀਂ ਕਵਿਤਾ ਦਾ ਸਾਰ ਵੀ ਲਿਖਣਾ ਤੇ ਕਵਿਤਾ ਦਾ ਕੇਂਦਰੀ ਭਾਵ ਵੀ ਲਿਖਣਾ ਇੱਕੋ ਕਵਿਤਾ ਦਾ। ਠੀਕ ਹੈ, ਫਿਰ ਪ੍ਰਸੰਗ ਸਹਿਤ ਵਿਆਖਿਆ, ਪ੍ਰਸੰਗ ਸਹਿਤ ਵਿਆਖਿਆ ਤੁਹਾਡੀ 5 ਮਾਰਕਸ ਦੀ ਆ ਤੇ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ 5 ਮਾਰਕਸ ਦਾ। ਇੱਥੋਂ ਹੀ ਤੁਹਾਡਾ 15 ਮਾਰਕਸ ਦਾ ਪੋਰਸ਼ਨ ਹੋ ਗਿਆ। Then ਉਸ ਤੋਂ ਬਾਅਦ ਆ ਜਿਹੜੇ ਕਿ ਅੱਗੇ ਹੋਣਗੇ ਸ਼ਾਰਟ ਕੁਐਸਚਨ ਆਨਸਰ, ਇਹ ਵੀ ਸਾਡੇ ਕਵਿਤਾ ਭਾਗ ਦੇ ਵਿੱਚ ਹੀ ਆਉਣਗੇ, ਈਜ਼ੀ ਹੁੰਦੇ ਨੇ ਕਿਉਂਕਿ ਪਤਾ ਲੱਗ ਜਾਂਦਾ ਆਪਾਂ ਨੂੰ ਹੈ ਨਾ ਵੀ ਕਿਹਦੇ ਚੋਂ ਆਏ ਹੋਏ ਨੇ। ਤੇ 15 ਤੇ 5 ਉਹ ਕਿੰਨੇ ਹੋ ਗਏ? 20 ਹੋ ਗਏ। ਤੇ ਇੱਕ ਤੁਸੀਂ ਸਭ ਤੋਂ ਵੱਧ ਤੁਹਾਡੇ ਪਾਸਿੰਗ ਮਾਰਕਸ ਦੇ ਵਿੱਚ ਹੈਲਪ ਕਰੂਗਾ ਸੰਖੇਪ ਰਚਨਾ, ਇੱਕ ਤਿਹਾਈ ਸ਼ਬਦਾਂ ਵਿੱਚ ਲਿਖਣਾ। ਕਈ ਕਈ ਵਾਰ ਉਹਨੂੰ ਇੱਕ ਤਿਹਾਈ ਸ਼ਬਦਾਂ ਵਿੱਚ ਲਿਖ ਸਕਦੇ ਨੇ, ਕਈ ਵਾਰ ਤੁਹਾਨੂੰ ਸੰਖੇਪ ਰਚਨਾ ਕਹਿ ਸਕਦੇ ਨੇ, ਇੱਕੋ ਮਤਲਬ ਉਹਦਾ। ਤਾਂ ਇਹ ਕੀ ਹੁੰਦਾ ਸੰਖੇਪ ਰਚਨਾ? ਜਿਵੇਂ ਤੁਸੀਂ ਪਹਿਲਾਂ ਪਲੱਸ 2 'ਚ ਵੀ ਕੀਤੀ ਹੈ ਨਾ, ਪਲੱਸ 2 'ਚ ਕੀਤੀ, ਇੰਗਲਿਸ਼ 'ਚ ਵੀ ਕੀਤੀ, ਪੰਜਾਬੀ 'ਚ ਵੀ, ਮਤਲਬ ਕਿ ਇਹਦੇ ਵਿੱਚ ਆਪਾਂ ਜੋ ਪੈਰਾ ਦਿੱਤਾ ਹੋਇਆ, ਮੰਨ ਲਓ ਕਿਸੇ ਦੇ ਵਿੱਚ ਤੁਹਾਨੂੰ ਜਿਹੜੇ ਕਿ 150 ਵਰਡ ਦਿੱਤੇ ਹੋਏ ਨੇ, ਉਹਨਾਂ ਨੂੰ ਤੁਸੀਂ 50 ਵਰਡਸ 'ਚ ਲਿਖਣਾ। ਤਾਂ ਇਹਦੇ ਲਈ ਤੁਸੀਂ ਕੁਛ ਨਹੀਂ ਸੋਚਣਾ, ਤੁਸੀਂ ਕੀ ਦੇਖਣਾ ਕਿ ਉੱਪਰੋਂ ਲਾਈਨਾਂ, ਠੀਕ ਹੈ, ਦੋ ਲਾਈਨਾਂ ਉੱਪਰੋਂ, ਇੱਕ ਵਿੱਚੋਂ ਤੇ ਦੋ ਐਂਡ 'ਚੋਂ, ਮਤਲਬ ਕਿ ਉਹਨੂੰ ਚਾਰ ਜਾਂ ਪੰਜ ਲਾਈਨਾਂ 'ਚ ਕਰ ਦੇਣਾ। ਤੇ ਸਟੂਡੈਂਟਸ ਮੈਂ ਤੁਹਾਨੂੰ ਇੱਕ ਇਹ ਵੀ ਦੱਸਣਾ ਕਿ ਆਪਾਂ ਨੇ ਤੁਹਾਡਾ ਪ੍ਰਾਈਵੇਟ ਤੇ ਜਿਹੜੇ ਜਿਨ੍ਹਾਂ ਦੀ ਰੀਪੇਅਰ ਹੈ, ਇਹਨਾਂ ਦਾ ਸਾਰਿਆਂ ਦਾ ਸਿਲੇਬਸ, ਹਾਂਜੀ, ਤੁਸੀਂ YouTube 'ਤੇ Toor study classes search ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ। ਜਦੋਂ ਤੁਸੀਂ ਪਲੇਲਿਸਟ ਦੇ ਵਿੱਚ ਆਓਗੇ ਤਾਂ ਤੁਹਾਨੂੰ BA semester first Chandigarh University ਦੀ ਆਲ ਸਬਜੈਕਟਸ ਦੀ ਪਲੇਲਿਸਟ ਮਿਲੂਗੀ, ਆਲ ਸਬਜੈਕਟਸ ਦੀ, ਠੀਕ ਹੈ। ਇੱਥੇ ਹਿਸਟਰੀ ਤੇ ਪੋਲੀਟੀਕਲ ਸਾਇੰਸ ਦੀ ਅਲੱਗ ਹੈ, ਠੀਕ ਹੈ। ਇਹਦੇ ਵਿੱਚ ਕਹਾਣੀਆਂ ਨੇ, ਸਮੈਸਟਰ ਫਸਟ ਦੀਆਂ ਕਹਾਣੀਆਂ ਨੇ, ਪੰਜਾਬੀ ਲਿਟਰੇਚਰ ਵਗੈਰਾ ਦੀਆਂ। ਤਾਂ ਹਾਂਜੀ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਮੈਸਟਰ ਫਸਟ, ਇਸ ਨੂੰ ਕਲਿੱਕ ਕਰਨਾ, ਇਹਦੇ ਵਿੱਚ ਤੁਹਾਨੂੰ ਸਾਰੇ ਸਬਜੈਕਟਸ ਮਿਲ ਜਾਣਗੇ। ਇਹਨੂੰ ਥੋੜ੍ਹਾ ਜਿਹਾ ਨੀਚੇ ਕਲਿੱਕ ਕਰਨਾ, ਨੀਚੇ ਜਦੋਂ ਤੁਸੀਂ ਸਕਰੋਲ ਕਰੋਗੇ, ਤੁਸੀਂ ਇਹਨੂੰ ਨੀਚੇ ਸਕਰੋਲ ਕਰਕੇ ਤੁਹਾਨੂੰ ਜਿਹੜੀ ਕਿ ਸਾਰੀਆਂ ਪੰਜਾਬੀ ਦੀਆਂ ਵੀਡੀਓ ਮਿਲ ਜਾਣਗੀਆਂ, ਜਿਹਦੇ ਵਿੱਚ ਸਾਰਾ ਸਿਲੇਬਸ ਕਰਵਾਇਆ ਹੋਇਆ, ਟੋਟਲ ਸਿਲੇਬਸ ਕਰਵਾ ਰੱਖਿਆ। ਸੋ ਬਿਨਾਂ ਟਾਈਮ ਵੇਸਟ ਕੀਤੇ ਤੁਸੀਂ ਆਪਣੀ ਸਾਰੀ ਤਿਆਰੀ ਕਰ ਲਓ। ਦੇਖੋ, Previous year question paper ਹੈ, ਠੀਕ ਹੈ। ਤੇ ਪੰਜਾਬੀ ਲਾਜ਼ਮੀ ਦੇ ਜਿਹੜੇ ਕਵਿਤਾ ਨੇ, ਜਿਵੇਂ ਤੁਹਾਡੇ ਸਿਲੇਬਸ ਦੇ ਵਿੱਚ ਹੈਗੀਆਂ ਨੇ ਜਿਹੜੀ ਕਿ ਕਵਿਤਾਵਾਂ 10 ਨੇ, ਉਹਨਾਂ ਦੇ ਵਿੱਚੋਂ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਨਹੀਂ, ਮੈਂ ਤੁਹਾਨੂੰ ਕਿਹਾ ਹੋਇਆ ਕਿ ਜਾਂ ਤਾਂ ਫਸਟ 6 ਕਰ ਲਓ ਜਾਂ ਲਾਸਟ 6 ਕਰ ਲਓ, ਕਿਉਂਕਿ ਇੱਕ ਅੱਗੇ ਤੋਂ ਆਊਗੀ, ਇੱਕ ਪਿੱਛੋਂ ਆਉਂਦੀ ਹੁੰਦੀ ਹੈ। 10 ਕਵਿਤਾਵਾਂ ਦੇ ਵਿੱਚੋਂ ਜਾਂ ਤਾਂ ਫਸਟ 6 ਜਾਂ ਲਾਸਟ 6 ਕਰ ਲਓ, ਉਹਨਾਂ ਦੀ ਸਾਰ ਕਵਿਤਾਵਾਂ ਦੇ, ਉਹਨਾਂ ਦੀ ਪ੍ਰਸੰਗ ਸਹਿਤ ਵਿਆਖਿਆ, ਉਹਨਾਂ ਦੇ ਕੇਂਦਰੀ ਭਾਵ, ਇਹ ਸਾਰੇ ਇੱਕ ਵੀਡੀਓ 'ਚ ਅਪਲੋਡ ਨੇ। ਤੇ ਵਾਕ ਕੀ ਹੈ, ਉਦੇਸ਼ ਤੇ ਵਿਧੀ ਕੀ ਨੇ, ਬਣਤਰ ਦੇ ਆਧਾਰ 'ਤੇ ਵਾਕ ਦੀਆਂ ਕਿਸਮਾਂ ਵੀ ਕਰਵਾਇਆ ਹੋਇਆ, ਵਾਕ ਕੀ ਉਪਵਾਕ ਹੈ, ਉਪਵਾਕ ਦੀਆਂ ਕਿਸਮਾਂ, ਠੀਕ ਆ, ਉਚਾਰਨ ਦੇ ਆਧਾਰ 'ਤੇ ਵਿਅੰਜਨਾਂ ਦਾ ਵਰਗੀਕਰਨ, ਤੇ ਪੰਜਾਬੀ ਧੁਨੀ ਵਿਉਂਤ, ਧੁਨੀ ਵਿਉਂਤ ਦੇ ਇੰਪੋਰਟੈਂਟ ਕੁਐਸਚਨ ਨੇ, ਤੇ ਸਿਲੇਬਸ ਦੱਸਿਆ ਹੋਇਆ, ਪਾਸਿੰਗ ਟਿਪਸ ਦੱਸੇ ਹੋਏ ਨੇ, ਪ੍ਰਸੰਗ ਸਹਿਤ ਵਿਆਖਿਆ ਪਾਰਟ 1 ਪਾਰਟ 2 ਦੇ ਵਿੱਚ ਕੀਤੀ ਹੋਈ ਹੈ, ਠੀਕ ਹੈ। ਪਹਿਲੇ ਫਸਟ 5 ਕਵਿਤੇ 6 ਤੋਂ ਲੈ ਕੇ 10 ਤੱਕ, ਪਰ ਸੰਖੇਪ ਰਚਨਾ ਕਿਵੇਂ ਕਰਨੀ ਹੈ, ਇੰਪੋਰਟੈਂਟ ਲੇਖ ਕਿਹੜੇ ਕਿਹੜੇ ਨੇ, ਇਹ ਤੁਹਾਡੇ ਸਾਰੇ ਵੀਡੀਓਜ਼ ਇਹਦੇ 'ਚ ਅਪਲੋਡ ਨੇ ਇਸ ਪਲੇਲਿਸਟ ਦੇ ਵਿੱਚ। ਇਹਦਾ ਮੈਂ ਲਿੰਕ ਕਮੈਂਟ ਬਾਕਸ ਦੇ ਵਿੱਚ ਪਿੰਨ ਕਰ ਦੂੰਗੀ। ਹਾਂਜੀ, ਹੁਣ ਆਪਾਂ ਜਿਹੜੇ ਕਿ ਮਾਡਲ ਟੈਸਟ ਪੇਪਰ ਦੇਖਦੇ ਹਾਂ ਤੇ previous year question paper ਦੇਖਾਂਗੇ। ਡਾਲੀ ਨਾਲ ਤੋੜਨਾ ਸਾਨੂੰ ਅਸਾਂ ਹੱਟ ਮਹਿਕ ਦੀ ਲਾਈਏ, ਜਿਹੜਾ ਗੁਲਾਬ ਦਾ ਫੁੱਲ ਹੈ, ਇਹ ਕਵਿਤਾ ਭਾਈ ਵੀਰ ਸਿੰਘ ਦੀ। ਰਾਵੀ ਸੋਹਣੀ ਪਈ ਵਗਦੀ, ਮੈਨੂੰ ਸਤਲੁਜ ਪਿਆਰਾ, ਮੈਨੂੰ ਬਿਆਸ ਪਈ ਖਿੱਚਦੀ, ਮੈਨੂੰ ਝਣਾ ਆਵਾਜ਼ਾਂ ਮਾਰਦਾ, ਝਣਾ ਆਵਾਜ਼ਾਂ ਮਾਰਦੀ, ਮੈਨੂੰ ਜਿਹਲਮ ਪਿਆਰ ਦਾ, ਅਟਕਾਂ ਦੀ ਲਹਿਰਾਂ ਦੀ ਠਾਠ ਮੇਰੇ ਬੂਹੇ 'ਤੇ ਵੱਜਦੀ, ਠੀਕ ਹੈ, ਇਹ ਆ। ਤੇ ਅੱਗੇ ਹੈਗੇ ਨੇ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ, ਇੱਛਾ ਵੱਲ ਤੇ ਡੂੰਘੀਆਂ ਛਾਵਾਂ, ਕੁਝ ਕਿਹਾ ਤਾਂ ਹਨੇਰਾ, ਠੀਕ ਹੈ, ਜਰੇਗਾ ਕਿਵੇਂ, ਇਹ ਗਜ਼ਲ ਹੈ। ਤੇ ਦੇਖੋ ਇੱਕ ਅੱਗੇ ਤੋਂ ਇੱਕ ਪਿੱਛੋਂ ਤੋਂ ਐਵੇਂ ਆਈ ਹੋਈ ਹੈ, ਤਾਂ ਹੀ ਮੈਂ ਤੁਹਾਨੂੰ ਕਿਹਾ ਕਿ 10 ਦੇ ਵਿੱਚੋਂ 6 ਕਵਿਤਾਵਾਂ ਦੇ ਸਾਰ, ਉਹਨਾਂ ਦੇ ਵਿਸ਼ਾ ਵਸਤੂ ਤੇ ਉਹਨਾਂ ਦਾ ਹੀ ਪ੍ਰਸੰਗ ਸਹਿਤ ਵਿਆਖਿਆ ਜਾਂ ਲਾਸਟ ਸ਼ਾਰਟ ਕੁਐਸਚਨ ਨੇ। ਗੁਲਾਬ ਦੇ ਫੁੱਲ ਮੁਰਝਾਉਣ 'ਤੇ ਕੀ ਹੋਇਆ, ਤੇ ਮੇਲੇ ਵਿੱਚ ਸਜੀਆਂ ਦੁਕਾਨਾਂ ਉੱਤੇ ਕੀ ਕੁਝ ਵਿਕਦਾ, ਪੰਜਾਬੀ ਜਵਾਨ ਕਿਹੋ ਜਿਹੇ ਹੁੰਦੇ ਨੇ, ਤੇ ਸ਼ਿਵਨਾਚ ਕਵਿਤਾ ਕਿਸ ਦੀ ਲਿਖੀ ਹੋਈ ਹੈ, ਦੇਖ ਕਬੀਰਾ ਰੋਇਆ ਕਵਿਤਾ ਦੀ ਸੁਰ ਕਿਹੋ ਜਿਹੀ ਹੈ, ਲਿਖਿਆ ਹੈ ਨਾਮ ਤੇਰਾ ਕਵੀ ਕਿਸ ਦਾ ਨਾਮ ਹੈ, ਲਿਖਣ ਦੀ ਗੱਲ ਕਰਦਾ ਤੇ ਇਹ ਨਾਂ ਕਿਸ ਤਰ੍ਹਾਂ ਲਿਖਿਆ ਗਿਆ ਹੈ, ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ ਕਵਿਤਾ ਦਾ ਸੰਬੰਧ ਕਿਸ ਸਮੇਂ ਨਾਲ ਹੈ, ਦੋਸਤ ਗੋਪੀ ਦੇ ਪੈਰ ਵਿੱਚ ਉਲਝੇ ਮਰਦ ਆਪਣੀ ਪਤਨੀ ਨੂੰ ਕੀ ਕਹਿੰਦੇ ਨੇ, ਤੇ ਲੇਖ ਆਏ ਹੋਏ ਨੇ ਇਹਦੇ ਵਿੱਚ ਨੌਜਵਾਨਾਂ ਦੀ ਵਿਦੇਸ਼ਾਂ ਵੱਲ ਦੌੜ, ਠੀਕ ਹੈ, ਮਹਿੰਗਾਈ, ਸੰਚਾਰ ਦੇ ਸਾਧਨਾਂ ਦੀ ਭੂਮਿਕਾ, ਇੰਟਰਨੈਟ। ਹਾਂਜੀ, ਅੱਗੇ ਹੈਗੀ ਸੰਖੇਪ ਰਚਨਾ। ਉਸ ਤੋਂ ਅੱਗੇ ਹੈ ਵਾਕ ਕੀ ਹੈ, ਇਸ ਦੀ ਬਣਤਰ ਦੇ ਵਿੱਚ ਕਿਹੜੇ ਕਿਹੜੇ ਤੱਤ ਸ਼ਾਮਲ ਨੇ, ਪੰਜਾਬੀ ਧੁਨੀ ਪ੍ਰਬੰਧ ਬਾਰੇ ਸੰਖੇਪ ਜਾਣਕਾਰੀ ਦੇਣੀ ਆ। ਵਾਕ ਦੇ ਵਿੱਚ ਅੱਗੇ ਮੋਟੇ ਸ਼ਬਦਾਂ ਬਾਰੇ ਚਰਚਾ ਕਰਨੀ, ਉਹਨੇ ਪੈਰੋਂ ਝਾਂਜਰਾਂ ਲਾਈਆਂ, ਠੀਕ ਹੈ। ਤੇ ਅੱਗੇ ਹੈਗਾ ਵਰਤੇ ਗਏ ਲਗਾ ਤੇ ਲਗਾਖਰਾਂ ਬਾਰੇ ਦੱਸਣਾ ਇਹਨਾਂ ਵਿੱਚ, ਅਸੀਂ ਸਾਰੇ ਰਲ ਕੇ ਪਿੰਡੋਂ ਸ਼ਹਿਰ ਮੇਲਾ ਵੇਖਣ ਗਏ। ਤੇ ਅਗਲਾ ਮਾਡਲ ਟੈਸਟ ਪੇਪਰ, ਜਦ ਮੈਂ ਕਦ ਕਹਿਣਾ ਇਨਸਾਫ਼ ਨਾ ਮੰਗ, ਜਾਂ ਇਹ ਕਿ ਹੱਕ ਲਈ ਛੇੜ ਨਾ ਜੰਗ, ਪਰ ਦੁਸ਼ਮਣ ਦੀ ਪਹਿਚਾਣ ਤਾਂ ਕਰ, ਐਵੇਂ ਨਾ ਕੱਟ ਆਪਣੇ ਹੀ ਅੰਗ। ਇਉਂ ਖੰਭਾਂ ਦੀ ਤੋਹੀਨ ਨਾ ਕਰ, ਇਹ ਛੋਟੀ ਬਹੁਤ ਉਡਾਰੀ ਹੈ। ਚਮਕੀ ਬਿਜਲੀ ਅਸਮਾਨੀ, ਵਰਸੇ ਬੱਦਲ ਘਨਘੋਰ, ਧੁਲਿਆ ਧਰਤੀ ਦਾ ਮੂੰਹ, ਮਿੱਟੀ 'ਚੋਂ ਲੱਭਿਆ ਫਿਰ ਖਜ਼ਾਨਾ, ਹੋਈ ਅੱਖਰ ਅੱਖਰ, ਪਾਈ ਅੱਖਰਾਂ 'ਚੋਂ ਰੂਹ। ਅੱਗੇ ਹੈਗਾ ਕਵਿਤਾ ਦਾ ਸਾਰ ਤੇ ਕੇਂਦਰੀ ਭਾਵ। ਅੱਜ ਆਖਾਂ ਵਾਰਿਸ ਸ਼ਾਹ ਨੂੰ, ਅਸਾਂ ਤਾਂ ਜੋਬਨ ਰੁੱਤੇ ਮਰਨਾ। ਅੱਗੇ ਹੈਗਾ ਲਘੂ ਉੱਤਰ, ਮਹਿਬੂਬਾ ਦੀ ਛੋਹ ਕਿਸ ਤਰ੍ਹਾਂ ਪ੍ਰਾਪਤ ਹੁੰਦੀ ਹੈ? ਚਰਖਾ ਕਵਿਤਾ ਵਿੱਚ ਕਿਹੜੀ ਮੰਜ਼ਿਲ ਦੀ ਗੱਲ ਕੀਤੀ ਗਈ ਹੈ ਤੇ ਕਿਹੋ ਜਿਹੀ ਕੀ ਤੇ ਉਹ ਕਿਹੋ ਜਿਹੀ ਹੈ? ਪ੍ਰੋਫੈਸਰ ਪੂਰਨ ਸਿੰਘ ਅਨੁਸਾਰ ਪੰਜਾਬੀ ਜਵਾਨਾਂ ਦਾ ਸੁਭਾਅ ਕਿਹੋ ਜਿਹਾ? ਸੁਰਜੀਤ ਪਾਤਰ ਨੂੰ ਕਿਹੜੀ ਗੱਲ ਆਪਣੀ ਵਹਿਮ ਪ੍ਰਤੀਤ ਹੁੰਦੀ ਹੈ? ਲਿਖਿਆ ਹੈ ਨਾਮ ਤੇਰਾ ਕਵੀ ਕਿਸ ਦਾ ਨਾਮ ਲਿਖਣ ਦੀ ਗੱਲ ਕਰਦਾ? ਤੇ ਮਾਂ ਨੂੰ ਘਣੀ ਛਾਂ ਵਾਲਾ ਬੂਟਾ ਕਿਉਂ ਕਿਹਾ ਗਿਆ? ਆਦਮੀ ਸ਼ੀਸ਼ੇ ਵਿੱਚ ਆਪਣਾ ਕੀ ਵੇਖਦਾ ਤੇ ਕੀ ਨਹੀਂ ਦੇਖਦਾ? ਔਰਤ ਨੂੰ ਕਿਹੜੀ ਗੱਲ ਕਰਿਸ਼ਮੇ ਤੋਂ ਘੱਟ ਨਹੀਂ ਲੱਗਦੀ? ਅੱਗੇ ਲੇਖ ਹੈਗਾ ਪੰਜਾਬ ਦੇ ਲੋਕ ਗੀਤ, ਮਾਤ ਭਾਸ਼ਾ ਦੀ ਮਹੱਤਤਾ, ਸੰਚਾਰ ਦੇ ਸਾਧਨਾਂ ਦੀ ਵਰਤੋਂ, ਭ੍ਰਿਸ਼ਟਾਚਾਰ। ਇੱਕ ਤੇ ਸੰਖੇਪ ਰਚਨਾ ਅੱਗੇ ਕਰਨੀ ਆ। ਅੱਗੇ ਵਾਕ ਦੀਆਂ ਕਿਸਮਾਂ ਉਦਾਹਰਨਾਂ ਸਹਿਤ, ਪੰਜਾਬੀ ਧੁਨੀ ਪ੍ਰਬੰਧ ਬਾਰੇ ਸੰਖੇਪ ਜਾਣਕਾਰੀ, ਵਾਕ ਦਾ ਉਦੇਸ਼ ਤੇ ਵਿਧੇ ਲਿਖਣਾ। ਇਹ ਕਿੱਦਾਂ ਨਿਖੇੜਨਾ, ਸਾਰਾ ਦੱਸਿਆ ਹੋਇਆ ਇਹਦੇ ਵਿੱਚ, ਕਿਹੜੇ ਕਿਹੜੇ ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ। Previous year question paper 2022 ਵਾਲਾ। ਪਾਕ ਪ੍ਰੀਤਾਂ ਦਾ ਇਹ ਮੰਦਰ, ਪੀੜਾਂ ਪੁੜਨ ਕਲੇਜੇ ਅੰਦਰ, ਇੱਥੇ ਮੋਹਣ ਕਰੇ ਵਸੇਰਾ, ਹਾਏ ਨਾ ਤੋੜੀਂ ਵੇ ਦਿਲ ਮੇਰਾ। ਅੱਗੇ ਸੈਕਿੰਡ ਹੈ, ਉਦੋਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਦੀ ਵਾਰੀ ਹੈ, ਉਹ ਜ਼ਖਮ ਪੁਰਾਣੇ ਭੁੱਲ ਵੀ ਗਏ, ਨਵਿਆਂ ਦੀ ਜੋ ਫਿਰ ਤਿਆਰੀ ਹੈ। ਕਵਿਤਾ ਦਾ ਸਾਰ ਤੇ ਕੇਂਦਰੀ ਭਾਵ, ਪੰਜਾਬ ਦੇ ਦਰਿਆ ਪਿਆਰਾ। ਤੇ ਅੱਗੇ ਹੈਗੇ ਨੇ ਕੁਐਸਚਨ ਆਨਸਰ। ਚਸ਼ਮਾ ਇੱਛਾ ਬਲ ਤੇ ਡੂੰਘੀਆਂ ਛਾਵਾਂ ਵਿੱਚ ਚਸ਼ਮੇ ਦਾ ਉੱਤਰ ਦਿਓ। ਧਨੀ ਰਾਮ ਚਾਤ੍ਰਿਕ ਦੇ ਤਿੰਨ ਕਵਿਤਾਵਾਂ ਦੇ ਨਾਂ ਦੱਸਣੇ ਨੇ। ਪੰਜਾਬ ਦੇ ਮਜ਼ਦੂਰ ਕਿਸ ਕਵੀ ਦੀ ਰਚਨਾ? ਗੁਰੂ ਨਾਨਕ ਦੇਵ ਜੀ ਨੂੰ ਕਵਿਤਾ ਵਿੱਚ ਕਵੀ ਨੇ ਕਿਸ ਦੁਖਾਂਤਕ ਘਟਨਾ ਦੀ ਗੱਲ ਕੀਤੀ ਗਈ ਹੈ? ਕਾਵਿ ਸਮੇਲ ਕਾਵਿ ਸੰਗ੍ਰਹਿ ਦਾ ਸੰਪਾਦਕ ਕੌਣ ਹੈ? ਸ਼ਿਵ ਕੁਮਾਰ ਜ਼ਖਮ ਕਵਿਤਾ ਵਿੱਚ ਕਿਸ ਨੂੰ ਸੰਬੋਧਿਤ ਕਰਦਾ ਹੈ? ਅੱਗੇ ਹੈਗਾ ਕਾਵਿ ਸਮੇਲ ਕਾਵਿ ਸੰਗ੍ਰਹਿ ਦਾ ਸੰਪਾਦਕ ਕੌਣ ਆ? ਸ਼ਿਵ ਕੁਮਾਰ ਜ਼ਖਮ ਕਵਿਤਾ ਵਿੱਚ ਕਿਸ ਨੂੰ ਸੰਬੋਧਨ ਕਰਦਾ ਹੈ? ਕੁਛ ਕਿਹਾ ਤਾਂ ਗਜ਼ਲ ਵਿੱਚ ਕਵੀ ਨੇ ਹਨੇਰਾ ਕਿਸ ਨੂੰ ਕਿਹਾ? ਪਾਲ ਕੌਰ ਦੇ ਤਿੰਨ ਕਵਿਤਾਵਾਂ ਦਾ ਨਾਂ ਦੱਸਣੇ ਨੇ। ਅੱਗੇ ਵਿਸ਼ਿਆਂ ਤੇ ਲੇਖ ਲਿਖਣਾ 500 ਸ਼ਬਦਾਂ ਵਿੱਚ। ਸ਼ਹੀਦ ਭਗਤ ਸਿੰਘ, ਅੱਖੀਂ ਡਿੱਠਾ ਯੁਵਕ ਮੇਲਾ, ਆਬਾਦੀ ਦੀ ਸਮੱਸਿਆ, ਸਮੇਂ ਦੀ ਕਦਰ। ਤੇ ਸੰਖੇਪ ਰਚਨਾ ਤੇ ਢੁਕਵਾਂ ਸਿਰਲੇਖ। ਅੱਗੇ ਵਾਕ ਕੀ ਹੁੰਦਾ, ਵਾਕ ਦੀਆਂ ਕਿਸਮਾਂ, ਉਚਾਰਨ ਦੇ ਸਥਾਨ ਤੇ ਪੰਜਾਬੀ ਵਿਅੰਜਨ ਦਾ ਵਰਗੀਕਰਨ ਕਰਨਾ ਆਧਾਰ ਤੇ। ਤੇ ਗੁਰਮੁਖੀ ਵਿੱਚ ਕਿੰਨੀਆਂ ਲਗਾ ਮਾਤਰਾ ਹੁੰਦੀਆਂ ਨੇ, ਵਿਆਕਰਨ ਕਿਸ ਨੂੰ ਕਹਿੰਦੇ ਨੇ, ਵਰਣਮਾਲਾ ਕਿਸ ਨੂੰ ਕਹਿੰਦੇ ਨੇ। ਤਾਂ ਹੇਠ ਲਿਖੇ ਵਾਕਾਂ ਨੂੰ ਜੋੜ ਕੇ ਮਿਸ਼ਰਿਤ ਵਾਕ ਬਣਾਉਣਾ। ਹਨੇਰਾ ਪੈ ਗਿਆ ਤੇ ਅਸੀਂ ਘਰ ਪਹੁੰਚ ਗਏ। ਇਹ ਹੈਗਾ 2023 ਵਾਲਾ ਪੇਪਰ।
ਹਾਂਜੀ, ਤੂੰ ਪਹਿਲੇ ਹੀ ਸ਼ਰਾਟੇ ਨਾਲ ਕਿਉਂ ਐਨੀ ਸਹਿਮ ਗਈ ਓ? ਅਜੇ ਬਿਜਲੀ ਕੜਕਣੀ ਹੈ, ਅਜੇ ਮੌਸਮ ਨੇ ਵਰ੍ਹਨਾ ਹੈ। ਮੈਂ ਤੇਰੇ ਨਾਲ ਕਿੰਜ ਪਰਵਾਜ਼ ਦਾ ਵਾਅਦਾ ਕਰਾਂ ਇੱਕਦਮ? ਅਜੇ ਮੈਂ ਰਿਸ਼ਤਿਆਂ ਦੇ ਪਿੰਜਰੇ ਵਿੱਚੋਂ ਗੁਜ਼ਰਨਾ ਹੈ। ਆ ਨੀ ਮੈਂ ਬਾਲੜੀ, ਮੈਂ ਹਾਲੇ ਆਪ ਮੱਤਾਂ ਜੋਗੀ, ਮੱਤ ਕਿਹੜਾ ਏਸ ਨੂੰ ਦਵੇ, ਆਖੇ ਸੂਹ ਨੀ ਮਾਏ ਇਹਨੂੰ, ਰੋਵੇ ਬੁੱਲ੍ਹ ਚਿੱਥ ਕੇ ਨੀ। ਜੱਗ ਕਿਤੇ ਸੁਣ ਨਾ ਲਵੇ, ਆਖ ਸੂਹ ਨੀ ਖਾ ਲੈ ਟੁੱਕ, ਹਿਜਰਾਂ ਦਾ ਪੱਕਿਆ ਲੇਖੇ ਦੇ ਨੀ ਪੁੱਟੜੇ ਤਵੇ। ਚੱਟ ਕੇ ਤੇਰਾ ਲੂਣੀ ਗੁਮਾਂ ਦੇ ਗੁਲਾਬ ਤੋਂ ਨੀ ਕਾਲਜੇ ਨੂੰ ਹੌਸਲਾ ਰਵੇ। ਕਵਿਤਾ ਦਾ ਸਾਰ ਤੇ ਕੇਂਦਰੀ ਭਾਵ ਵਿਸਾਖੀ ਦਾ ਮੇਲਾ, ਚੋਰੀ ਜਾਰੀ। ਤੇ ਅੱਗੇ ਹੈਗਾ ਪਿਆਰਾ ਕਵਿਤਾ ਕਿਸ ਕਵੀ ਦੀ ਰਚਨਾ? ਪਿਆਰਾ ਕਵਿਤਾ ਕਿਸ ਕਵੀ ਦੀ ਰਚਨਾ? ਸ਼ਿਵ ਕੁਮਾਰ ਦੀਆਂ ਤੁਹਾਡੇ ਪਾਠਕ੍ਰਮ ਵਿੱਚ ਸ਼ਾਮਲ ਦੋ ਕਵਿਤਾਵਾਂ ਦੇ ਨਾਂ ਦੱਸਣੇ ਨੇ। ਕਿਸ ਕਵੀ ਦੀ ਰਚਨਾ ਵਿੱਚ ਖੂਹ ਦੀ ਸਾਰਥਿਕਤਾ ਬਿਆਨ ਕੀਤੀ ਗਈ ਹੈ? ਅੰਮ੍ਰਿਤਾ ਪ੍ਰੀਤਮ ਦੀ ਕਵਿਤਾ ਅੱਜ ਆਖਾਂ ਵਾਰਿਸ ਸ਼ਾਹ ਨੂੰ ਵਿੱਚ ਵਾਰਿਸ ਸ਼ਾਹ ਕੌਣ ਹੈ ਤੇ ਕਵਿੱਤਰੀ ਉਸ ਨੂੰ ਮੁਖਾਤਿਬ ਕਿਉਂ ਹੋਈ ਹੈ? ਭਾਈ ਵੀਰ ਸਿੰਘ ਦੀ ਕਵਿਤਾ ਚਸ਼ਮਾ ਈਸ਼ਾ ਵੱਲ ਤੇ ਡੂੰਘੀਆਂ ਛਾਵਾਂ ਵਿੱਚ ਚਸ਼ਮੇ ਦਾ ਉੱਤਰ ਵਾਲੇ ਬੰਦ ਦਾ ਕੇਂਦਰੀ ਭਾਵ ਲਿਖਣਾ। ਮੋਹਨ ਸਿੰਘ ਸਿਪਾਹੀ ਦਾ ਦਿਲ ਕਵਿਤਾ ਵਿੱਚ ਕਿਹਨਾਂ ਦੋ ਦੇਵੀਆਂ ਦਾ ਜ਼ਿਕਰ ਹੈ? ਇਹ ਝੂਠੀ ਹੈ ਦੁਨੀਆ, ਕੋਈ ਦਿਨ ਦੀ ਦੁਨੀਆ, ਕੋਈ ਪਲ ਦਾ ਜੀਵਨ, ਕੋਈ ਛਿਨ ਦੀ ਦੁਨੀਆ, ਇਹ ਕਾਵਿ ਪੰਕਤੀਆਂ ਵਿੱਚ ਕਿਸ ਕਵੀ ਦੀ ਕਵਿਤਾ ਵਿੱਚੋਂ ਲਈਆਂ ਗਈਆਂ ਨੇ? ਚਰਖਾ ਆਜ਼ਾਦੀ ਤੇ ਹਾਏ ਨਾ ਤੋੜੀਂ ਵੇ ਦਿਲ ਮੇਰਾ ਕਵਿਤਾਵਾਂ ਦੇ ਰਚਨਹਾਰਾਂ ਦੇ ਨਾਂ ਦੱਸਣੇ ਨੇ। ਹਾਂਜੀ, ਅੱਗੇ ਹੈਗਾ ਜਿਹੜਾ ਕਿ ਤੁਸੀਂ ਲਿਖਣਾ ਲੇਖ, ਵਿਦਿਆਰਥੀਆਂ ਵਿੱਚ ਖੁਦਕੁਸ਼ੀ ਦਾ ਵਧਦਾ ਰੁਝਾਨ, ਯੁਵਕ ਤੇ ਵਿਰਾਸਤੀ ਮੇਲਿਆਂ ਦੀ ਸਾਰਥਿਕਤਾ, ਨਸ਼ਿਆਂ ਦੀ ਗ੍ਰਿਫਤ ਵਿੱਚ ਪੰਜਾਬ, ਮੋਬਾਈਲ ਫੋਨ 'ਚ ਰੁੜ੍ਹਦੀ ਨੌਜਵਾਨੀ। ਅੱਗੇ ਹੈਗਾ ਵਾਰਤਕ ਪਹਿਰੇ ਦੀ ਸੰਖੇਪ ਰਚਨਾ ਕਰਨੀ ਆ। ਅੱਗੇ ਹੈਗਾ ਬਣਤਰ ਰੂਪ ਦੇ ਆਧਾਰ ਤੇ ਵਾਕ ਦੀਆਂ ਕਿਸਮਾਂ, ਉਦਾਹਰਨਾਂ ਸਹਿਤ ਜਾਣਕਾਰੀ ਦੇਣੀ ਹੈ। ਗੁਰਮੁਖੀ ਲਿਖਤ ਪ੍ਰਬੰਧ ਨਾਲ ਜਾਣ ਪਛਾਣ ਕਰਾਉਂਦੇ ਇਸ ਦੇ ਨਿਯਮਾਂ ਬਾਰੇ ਸੰਖੇਪ ਜਾਣਕਾਰੀ ਦੇਣੀ ਹੈ। ਅੱਗੇ ਹੈਗੇ ਨੇ ਦੋ ਪ੍ਰਸ਼ਨਾਂ ਦੇ ਉੱਤਰ ਕਰਨੇ ਨੇ, ਚਾਰ ਚੋਂ ਦੋ ਕਰਨੇ ਹੋਣਗੇ ਤੁਸੀਂ। ਵਾਕ ਤੇ ਉਪਵਾਕ ਵਿਚਲਾ ਅੰਤਰ, ਵਧੇਤਰ ਕੀ ਹੁੰਦਾ, ਵਧੇਤਰਾਂ ਦੀ ਕਿਸਮਾਂ। ਹਾਂਜੀ, ਵਧੇਤਰ ਤਾਂ ਆਪਣੇ ਕੋਲ ਟੌਪਿਕ ਕਰ ਵੀ ਰੱਖਿਆ। ਮਾਝੀ ਭਾਸ਼ਾ ਵਿੱਚ ਹਾਹਾ ਧੁਨੀ ਦਾ ਉਚਾਰਨ ਕਿਸ ਤਰ੍ਹਾਂ ਨਾਲ ਹੁੰਦਾ ਹੈ? ਪੰਜਾਬੀ ਦੀਆਂ ਦੋ ਹੋਠੀ ਧੁਨੀਆਂ ਕਿਹੜੀਆਂ ਕਿਹੜੀਆਂ ਨੇ? Thanks.